ठीक है ये सामने क्या सर बोले सोन्या साथ श्री अवतार बोले सोन्या साथ श्री अवतार जी अब वेट से ਅਜੀ ਮੋਬਾਈਲ ਪਿੱਛੇ ਕਰੋਗੇ ਕੇਤਨ ਸਰ ਮੇਰੇ ਕੋਲ 15 ਯਹਾਂ ਪੀ ਲਾ ਲਾਈਸੀ ਦੇ 골ਡਨ ਜਿუბਲੀ ਤੇ ਮੈਂ ਲਾਈਸੀ ਦੇ ਸਾਰੇ ਭੈਣ ਭਰਾਵਾਂ ਨੂੰ ਤੇ ਇੱਥੇ ਕੰਮ ਕਰਦੇ ਆ ਉਹਨਾਂ ਨੂੰ ਵਧਾਈ ਦੇਣੇ ਆ ਯਾਰ ਬੜੀ ਚੰਗੀ ਗੱਲ ਹੈ ਕਿ ਸਮਾਜ ਸੇਵਾ ਦਾ ਇਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਪਰ ਮੈਨੂੰ ਨਹੀਂ ਅਜੇ ਵੀ ਲੱਗਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਹ ਨਹੀਂ ਪਤਾ ਵੀ ਕੰਗੜਾ ਸੰਸਥਾ ਚ ਕੀ ਕੀ ਕੰਮ ਹੋ ਰਿਹਾ ਹੈ ਇਹ ਨਹੀਂ ਸਮਝਦੇ ਅਵੀ ਇੱਥੇ ਮਰੀਜ਼ਾਂ ਦੀ ਸੰਭਾਲ ਹੁੰਦੀ ਹੈ ਪਰ ਇੱਥੇ ਕੱਲੇ ਮਰੀਜ਼ਾਂ ਦੀ ਸੰਭਾਲ ਨਹੀਂ ਹੁੰਦੀ ਇੱਥੇ ਰੀਹੈਬਿਲੀਟੇਸ਼ਨ ਦਾ ਬਹੁਤ ਵੱਡਾ ਕੰਮ ਹੋ ਰਿਹਾ ਹੈ ਤੁਹਾਡੇ ਸੰਸਥਾ ਦੇ ਵਿੱਚ ਇੱਥੇ ਐਜੂਕੇਸ਼ਨ ਤੇ ਕੰਮ ਹੋ ਰਿਹਾ ਹੈ এনवायरमेंट ਤੇ ਕੰਮ ਹੋ ਰਿਹਾ ਹੈ ਤੇ ਸਭ ਤੋਂ ਵੱਡੀ ਗੱਲ ਜ਼ੀਰੋ ਬਜਟ ਤੇ ਚਲੋ ਫਾਰਮ ਬਿਲਕੁਲ ਗੱਲ ਕਰ ਰਹੇ ਆ ਪਿੰਕਵੜਾ ਸੰਸਥਾ ਜਦੋਂ ਕਿ ਬਹੁਤ ਸਾਰੇ ਲੋਕ ਜਿਹੜੇ ਐ ਵਾਟਰ ਪੋਲੂਸ਼ਨ ਨਾਲ ਤੇ ਹੋਰ ਪੋਲੂਸ਼ਨ ਦੇ ਨਾਲ ਕੈਂਸਰ ਨਾਲ ਸuffer ਕਰ ਰਹੇ ਆ ਪੈਸਟੀਸਾਈਡਸ ਵਾਲੇ ਜਿਹੜੇ ਖੁਰਾਕ ਖਾ ਰਹੇ ਸਾਰੇ ਜਣੇ ਉਹਨਾਂ ਨਾਲ ਕੈਂਸਰ ਬਹੁਤ ਫੈਲ ਰਿਹਾ ਹੈ ਮਨਦਗੋਦੀ ਬੱਚੇ ਬਹੁਤ ਪੈਦਾ ਹੋ ਰਹੇ ਨੇ ਅਸਾਨੂੰ ਇਹ ਖਿਆਲ ਉਹ ਤੋਂ ਆਇਆ ਜਦੋਂ ਸਾਡੇ ਪਿੰਗਰ ਸਸਤਾ ਵਿੱਚ ਮਨਦਗੋਦੀ ਬੱਚਿਆਂ ਦੀ ਗਿਣਤੀ ਬਹੁਤ ਵੱਧ ਗਈ ਹੈ ਲੋਕੀ ਆਪਣੇ ਬੱਚਿਆਂ ਨੂੰ ਪਿਆਰ ਵੀ ਘਟ ਗਿਆ ਸੰਸਾਰ ਦੇ ਵਿੱਚ ਆਪਣੇ ਬੱਚਿਆਂ ਨੂੰ ਇਹੋ ਜਿਹੇ ਬੱਚਿਆਂ ਨੂੰ ਵੱਟਸਐਪ ਪਰ ਕਰਮਾ ਸੁੱਟ ਜਾਂਦੇ ਕੋਈ ਪਿੰਗਵੜ ਦੇ ਬਾਹਰ ਹੀ ਸੁੱਟ ਜਾਂਦੇ ਤੇ ਇਹ ਜ਼ਰੂਰੀ ਹੈ ਕਿ ਗਰੇ ਸੇਵਾ ਦੀ ਜਿਹੜੀ ਗੱਲ ਹੈ ਜਿਹੜੀ ਪਿਆਰ ਦੀ ਗੱਲ ਹੈ ਉਹ ਫੈਲਣੀ ਚਾਹੀਦੀ ਹੈ ਹੁਣ ਸਾਡੇ ਤਾਂ ਕੋਈ ਹੋਰ ਸਸਤਾ ਰਿ ਅਰਟੀਫੀਸ਼ੀਅਲ ਲੈਂਸ ਵੀ ਆਏ ਜਾਂਦੇ ਆ ਜਿਨ੍ਹਾਂ ਦੇ ਕੱਟੇ ਹੁੰਦੇ ਆ ਲੱਤਾ ਭਾਵਾ ਤੁਹਾਡੇ ਫॉर योर ਨੋਲੇਜ ਕੇਸੀ ਫ੍ਰੀ ਲੱਗਦੇ ਆ ਕੋਈ ਪੈਸਾ ਨਹੀਂ ਪਰ ਮੈਂ ਅੱਜ ਕੱਲ ਇੱਕ ਐਗਜ਼ਾਮਪਲ ਸੈਟ ਕਿ ਪਿੰਗਵੜ ਦੇ ਇੱਕ ਐਗਜ਼ਾਮਪਲ ਸੈਟ ਕਰਤੀ ਸਾਡੀ ਸਸਤਾ ਨੇ ਦਿੱਲੀ ਮਾਡਲ ਦਿੱਲੀ ਮਾਡਲ ਸਾਰੇ ਗੱਲ ਕਰਦੇ ਆ ਪਰ ਦਿੱਲੀ ਮਾਡਲ ਦੇ ਪੱਖ ਭੱਲੇ ਨਹੀਂ ਹੈਗਾ ਉਹ ਗੱਲਾਂ ਬਹੁਤਿਆਰ ਕਰਦੇ ਕੰਮ ਘੱਟ ਕਰਦੇ ਪਰ ਪਿੰਗਵਾਲ ਸੰਸਥਾ ਗੱਲਾਂ ਘੱਟ ਕਰਦਾ ਕੰਮ ਜ਼ਿਆਦਾ ਕਰਦਾ ਜਿਹੜਾ ਮਾਡਲ ਆ ਸਰਕਾਰ ਕੋ ਉਹ ਇਹ ਹੈ ਵੀ ਉਹਨਾਂ ਕੋਲ ਵੀ ਪੈਸੇ ਜਿਹੜੇ ਲੋਕਾਂ ਦੇ ਆਉਂਦੇ ਆ ਉਹ ਟੈਕਸ ਦੇ ਰੂਪ ਚਾਉਂਦੇ ਆ ਸਾਡੇ ਕੋਲ ਡੋਨੇਸ਼ਨ ਦੇ ਰੂਪ ਚਾਉਂਦੇ ਆ ਪਰ ਪਿੰਗਵਾਲ ਸੰਸਥਾ ਕਤਾਬਾਂ ਵੀ ਫ੍ਰੀ ਪੰਡਦੀਆਂ ਆ ਸਕੂਲ ਵੀ ਫ੍ਰੀ ਨੇ ਕੋਈ ਪੈਸਾ ਨਹੀਂ ਲੱਗਦਾ ਲੱਤਾ ਮਾਵਾ ਵੀ ਫ੍ਰੀ ਲੱਗਦੀਆਂ ਨੇ ਬੱਚਿਆਂ ਨੂੰ ਪੜਾਇਆ ਵੀ ਜਾਂਦਾ ਫ੍ਰੀ ਸਕੂਲ ਵੀ ਫ੍ਰੀ ਨੇ ਡਾ ਬੱਚਿਆਂ ਦਾ ਸਕੂਲ ਫ੍ਰੀ ਹੈ ਅਰ ਇਸ ਲੈਵਲ ਦਾ ਬੱਚਿਆਂ ਦਾ ਡਾ ਬੱਚਿਆਂ ਦਾ ਸਕੂਲ ਹੈ ਕਿ ਸਾਡੇ ਕੋਲ ਚਨਈ ਤੋਂ ਦਿੱਲੀ ਤੋਂ ਬੱਚੇ ਇੰਟਰਨਸ਼ਿਪ ਕਰਨ ਪਹੁੰਚਦੇ ਹੈ ਰੈਪਿਟੇਸ਼ਨ ਕਾਉਂਸਲ ਆਫ ਇੰਡੀਆ ਬਾਰੇ ਫਿਰ ਸਪਾਈਨਲ ਕੋਡ ਇਜਰੀ ਦੇ ਜਿਹੜੇ ਪੇਸ਼ੈਂਟ ਟੋਨ ਅਨ ਰੀਹਬਿਲੀਟੇਟ ਕਰੀਦਾ ਹੈ ਤਾਂ ਜਿਹੜੇ ਦਰਨ ਇਲਾਜ ਪਿੰਗੜ ਸੰਸਥਾ ਵਿੱਚ ਜਲਵਾਰ ਸ ਲੋਕਾਂ ਦਾ ਹੋ ਰਿਹਾ ਹੈ ਇਹਨਾਂ ਘਰ ਚ ਵੀ ਨਹੀਂ ਹੁੰਦਾ ਬੈਪਟਿਕ ਪੇਸ਼ੈਂਟ ਦਾ ਵੱਖਰਾ ਕੋਈ ਐਨੀਪਲੀਜੀਆ ਵਾਲੇ ਉਹਨਾਂ ਨੂੰ ਕਿਹਦੇ ਥੈਰੇਪੀ ਸੈਂਟਰ ਸੱਡੇ ਕੋਈ ਇਸ ਦੁਨੀਆਂ ਵਿੱਚ ਕਿਸੇ ਦਾ ਵਧੀਆ ਤੋਂ ਵਧੀਆ ਇਲਾਜ ਹੋ ਸਕਦਾ ਫਿਰ ਬੱਚੇ ਸਾਡੇ ਕੋਲ ਪਹਿਲਾਂ ਨਾਰਮਲ ਬੱਚੇ ਬਹੁਤ ਸੀਗੇ ਤੁਹਾਡੇ ਸਾਹਮਣੇ ਵੀ ਨੇ ਦੋ ਬੱਚੇ ਇੱਕ ਵੱਡਾ ਤੇ ਇੱਕ ਛੋਟਾ ਹੈਗਾ ਜਿਹੜਾ ਹੁਣ ਮਲਟੀਮੀਡੀਆ ਦਾ ਕੰਮ ਕਰ ਰਹੇ ਨੇ ਇਹ ਸਾਡਾ ਬੱਚਾ ਬਬਲੂ ਇੱਥੇ ਕੰਮ ਕਰ ਰਿਹਾ ਹੈ ਦਰਬਾਰ ਸਾਹਿਬ ਦੇ ਨਾਲ ਐਲ ਐਸ ਸੀ ਦਾ ਐਡੀਸ਼ਨਲ ਕੰਮ ਕਰਦਾ। ਤੋਂ ਸਾਡੇ ਬੱਚੇ ਜਿਹੜੇ ਨੇ ਪੋਸ ਗ੍ਰੈਜੂਏਸ਼ਨ ਤੱਕ ਪੜ੍ਹ ਵੀ ਗਏ ਨੇ। ਬੜੇ ਬੜੇ ਅੱਛਾ ਨੌਕਰੀਆਂ ਦੇ ਕਈ ਢਾਫਾ ਬੱਚੇ ਸਾਡੇ ਸਕੂਲ ਤੋਂ ਪੜ੍ਹ ਕੇ ਉਹ ਵੀ ਨੌਕਰੀਆਂ ਚ ਲੱਗੇ। ਇਸ ਤਰ੍ਹਾਂ ਜਿਹੜੇ ਸਪਾਇਨਲ ਕੋਰਡ ਇੰਜਰੀ ਵਾਲੇ ਨੇ ਉਹਨਾਂ ਨੂੰ ਰੀਹੈਬਿਲੀਟ ਕਰੀਦਾ ਅਸੀਂ ਫੇਰ ਉਹਨਾਂ ਨੂੰ ਰੀਹੈਬਿਟ ਕਰਨ ਵਾਸਤੇ ਪਿੰਗਵਾਲ ਸਸਤਾ ਵਿੱਚ ਅਸੀਂ ਬੇਕਰੀ ਲਗਾਈ ਤਾਂ ਕਿ ਜਿਹੜੇ ਬਾਹਰੋਂ 2-4 ਬੰਦੇ ਦਾਖਲ ਕਰੀਦੇ ਉਹਨਾਂ ਨੂੰ ਟ੍ਰੇਨ ਕਰੀਦੇ ਸਪਾਇਨਲ ਕੋਰਡੀਨੇਟਿਜਰੀ ਵਾਲਿਆਂ ਨੂੰ ਤੇ ਉਹਨਾਂ ਨੂੰ ਨਾਲ ਬੇਕਰੀ ਦਾ ਕੰਮ ਸਿਖਾਈਦਾ ਤਾਂ ਕਿ ਘਰ ਜਾ ਕੇ ਆਪਣਾ ਆਪਣੇ ਜੋਗੇ ਹੋ ਜਾਣ ਇਹ ਮੈਂ ਤਾਂ ਸਾਰੀਆਂ ਗੱਲਾਂ ਦੱਸ ਰਿਹਾ ਕਿ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਪਿੰਗੜ ਸੰਸਥਾ ਕੀ ਕੀ ਕੰਮ ਕਰ ਰਹੀ ਹੈ ਇਹ ਕੇ ਸਿਰਫ ਇਨਾਂ ਮਰੀਜ਼ੀ ਸਾਹਮਣੇ ਸਾਡਾ ਕੰਮ ਨਹੀਂ ਹੈਗਾ ਵਾਤਾਵਰਣ ਦਾ ਭਗਤ ਜੀ ਉਸਾਈ ਤੋਂ ਕੰਮ ਕਰ ਰਿਹਾ ਹੈ ਪਾਣੀ ਤੇ ਕੰਮ ਕਰ ਰਿਹਾ ਹਵਾ ਖਰਾਬ ਹੋ ਰਹੀ ਉਹਦੇ ਤੇ ਕੰਮ ਕਰ ਰਿਹਾ ਤੋ ਇਹ ਪਿੰਗੜ ਸੰਸਥਾ ਕੁੱਸ ਜਨਰੇਸ਼ਨ ਲਈ ਨਹੀਂ ਕਮਿੰਗ ਜਨਰੇਸ਼ਨਸ ਲਈ ਵੀ ਪੂਰੀ ਚਿੰਤਾਤ ਹੋ ਰਹਿਤ ਵੀ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ ਨਾ ਉਹਨਾਂ ਕੋਲ ਸਾਫ ਹਵਾ ਨਾ ਨਾ ਸਾਫ ਪਾਣੀ ਨਾ ਨਾ ਕੋ ਸਾਫ ਧਰਤੀ ਅਸੀਂ ਪੈਸਟੀਸਾਈਡ ਪਾ ਕੇ ਖਰਾਬ ਕਰਤੀ ਪਾਣੀ ਅਸੀਂ ਰਹਿਣ ਹੀ ਨਹੀਂ ਦਿੱਤਾ ਕੋਈ ਪੀਣ ਵਾਸਤੇ ਜਿਹੜਾ ਗਰਾਊਂਡ ਵਾਟਰ ਹੈ ਉਥਾ ਤਾਂ ਫੈਕਟਰੀਆਂ ਵਾਲਿਆਂ ਨੇ ਪਾਣੀ ਜਿਹੜਾ ਧਰਤੀ ਚ ਪਾਇਆ ਹੋਇਆ ਹੁਣ ਗਰਾਊਂਡ ਵਾਟਰ ਵੀ ਨਹੀਂ ਸੱਡ ਕੋ ਰਹਿਣਾ ਤਾਂ ਫਿਰ ਰਹਿਣਾ ਕੀ ਹੈ ਦਰਿਆ ਪਹਿਲਾਂ ਹੀ ਖਤਮ ਤੇ ਮੈਨੂੰ ਸਮਝ ਨਹੀਂ ਆਂਦੀ ਇੱਥੇ ਸਾਰੇ ਪੜ੍ਹੇ ਲਿਖੇ ਬੈਠੇ ਹੋ ਸਾਰੇ ਆਨ ਲੋ ਤਿਆਰ ਕਰ ਲੈਣਾ ਚਾਹੀਦਾ ਹੈ ਕਿ ਅਸੀਂ ਜਿੱਥੇ ਵੀ ਪਾਣੀ ਕੋਈ ਗੰਦਾ ਕਰ ਰਿਹਾ ਹੈ ਚਾਹੇ ਉਹ ਦਰਿਆ ਦਾ ਕਰ ਰਿਹਾ ਹੈ ਚਾਹੇ ਗਰਾਊਂਡ ਵਾਟਰ ਕਰ ਰਿਹਾ ਹੈ ਸਾਨੂੰ ਉਹਦੇ ਲਈ ਪ੍ਰੋਟੈਸਟ ਕਰਨਾ ਚਾਹੀਦਾ ਹੈ ਤੇ ਸਰਕਾਰਾਂ ਨੂੰ ਕਹਿਣਾ ਚਾਹੀਦਾ ਹੈ ਵੀ ਤੁਸੀਂ ਆਪਣੇ ਜੜੀ ਹੈ ਤਾਣ ਲਾ ਦਿਓ ਤਾਂ ਕਿ ਸਾਨੂੰ ਘਟੋ ਘਟ ਸਾਫ਼ ਹਵਾ ਪਾਣੀ ਧਰਤੇ ਜੋ ਕੁਦਰਤ ਨੇ ਦਿੱਤਾ ਉਹ ਸਾਨੂੰ ਮਿਲੇ ਤੇ ਕਮਿੰਗ ਜਨਰਸ਼ੀਸ ਦਾ ਵੀ ਫਿਕਰ ਕਰਨਾ ਤੁਸੀਂ ਬੱਚਿਆਂ ਵਾਲਿਆਂ ਸਾਰੇ ਆਮ ਤੌਰ ਤੇ ਮੇਰੀ ਭਗਤ ਜੀ ਨਾਲ ਇਹ ਗੱਲ ਹੁੰਦੀ ਸੀ ਕਿ ਜਿਹੜੇ ਬੱਚਿਆਂ ਵਾਲੇ ਨੇ ਉਹਨਾਂ ਨੂੰ ਬੱਚਿਆਂ ਦਾ ਕੋਈ ਫਿਕਰ ਨਹੀਂ ਕਿ ਭਾਵੇਂ ਜਿਹੜਾ ਕੋਈ ਬੱਚਾ ਨਹੀਂ ਪੈਦਾ ਕੀਤਾ ਉਹਨੂੰ ਸਾਰੀ ਦੁਨੀਆ ਤੇ ਸਾਰੀ ਦੁਨੀਆ ਦੇ ਬੱਚਿਆਂ ਦਾ ਫਿਕਰ ਹੈ। ਤੇ ਇਸ ਕਰਕੇ ਸਾਡਾ ਜਿਹੜਾ ਸਾਡੇ ਜਿਹੜੇ ਸੰਸਕਾਰ ਨੇ ਗੁਰਨਾਨਕ ਪਾਸ਼ਾ ਨੇ ਸਾਨੂੰ ਦਿੱਤਾ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਸਾਨੂੰ ਮਿਲਾਵਟ ਕਰਨ ਲੱਗਿਆ ਵੀ ਸ਼ਰਮ ਆਉਣੀ ਚਾਹੀਦੀ ਹੈ। ਸਾਨੂੰ ਕਿਸੇ ਗਰੀਬ ਨੂੰ ਤੰਗ ਕਰਨ ਲੱਗਿਆ ਵੀ ਸ਼ਰਮ ਆਉਣੀ ਚਾਹੀਦੀ ਹੈ। ਸਾਨੂੰ ਆਪਣੇ ਦੇਸ਼ ਵਿੱਚ ਘਟੋ ਘਟ ਸਾਡਾ ਵੀਆਈਪੀ ਕਲਚਰ ਖਤਮ ਹੋਣਾ ਚਾਹੀਦਾ। ਕਿਉਂਕਿ ਸਾਡੇ ਜਿਹੜੇ ਦਿਮਾਗਾਂ ਵਿੱਚ ਅਜੇ ਵੀ ਅਸੀਂ ਐਨੇ ਦਰ ਗੁਲਾਮ ਰਹੇ ਆ ਨਾ ਗੁਲਾਮੀ ਨਿਕਲੀ ਨਹੀਂ ਹੈ ਸਾਡੇ ਦੇਸ਼ ਵਿੱਚ ਮੈਂ ਜੋ ਅਨੁਭਵ ਕਰਦੀ ਆ ਰੋਜ਼ ਦੇਖਦੀ ਆ ਅੱਗੇ ਤਾਂ ਲੋਕੀ ਲੀਡਰਾਂ ਪਿੱਛੇ ਫਿਰਦੇ ਸਨ ਹੁਣ ਤਾਂ ਲੀਡਰਾਂ ਦੀ ਐਡੀ ਮਤਲਬ ਉਹ غلامੀ ਹੋ ਗਈ ਉਹਨਾਂ ਪਿੱਛੇ ਘੱਟ ਫਿਰਦੇ ਆ ਤੇ ਇਸ ਕਰਕੇ ਜਿਹੜਾ ਵੀਆਈਪੀ ਕਲਚਰ ਸਾਨੂੰ ਆਪਣੇ ਦੇਸ਼ ਵਿੱਚ ਸਭ ਦੇ ਸਭ ਦੀ ਇੱਜ਼ਤ ਕਰੋ ਪਰ ਸਾਨੂੰ ਵੀਆਈਪੀ ਕਲਚਰ ਮੈਂ ਨਹੀਂ ਹੋਣਾ ਚਾਹੀਦਾ ਸਾਡੇ ਦਮਾਗ ਆਜ਼ਾਦ ਹੋ ਜਾਣੇ ਚਾਹੀਦੇ ਸਾਡੇ ਇਸੰਮੇਲੇ 76 ਸਾਲ ਹੋ ਗਏ ਮੈਂ ਸਾਰਿਆਂ ਕੇ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਭਗਤਪੁਰੂ ਸਿੰਘ ਜੀ ਦੇ ਜੋ ਸੁਨੇਹੇ ਨੇ ਕੋਈ ਮਦੇਰੀ ਹੈ ਮੇਰੇ ਕੋਲ ਕੁਛ ਨਹੀਂ ਆਏਗਾ ਜੋ ਉਹਨਾਂ ਨੇ ਮੈਨੂੰ ਸਮਝਾਇਆ ਉਹ ਮੈਂ ਤੁਹਾਨੂੰ ਕਾਸ ਰਹੀ ਆ ਅਰੇ ਜ਼ਰੂਰੀ ਹੈ ਦੇਸ਼ ਨੂੰ ਬਚਾਉਣ ਵਾਸਤੇ ਦੁਨੀਆ ਨੂੰ ਪਛਾਣਨ ਵਾਸਤੇ ਕਿ ਅਸੀਂ ਸਾਰੇ ਜਿਹੜੇ ਨੇ ਆਪਣੇ ਆਪਣਾ ਫਰਜ਼ ਪੂਰਾ ਨਹੀਂਏ ਤੇ ਦੇਸ਼ ਤੇ ਕੌਮ ਦੀ ਸੇਵਾ ਕਰੀਏ ਜਿਹੜੇ ਆਪਣੇ ਤੋਂ ਕਮਜ਼ੋਰ ਨੇ ਉਹ ਦਰਨਾਰਕ ਸਾਡਾ ਸਾਡਾ ਇਨਸਾਨੀ ਨਹੀਂ ਹੈ ਜੀ ਜਿੱਥੇ ਨਹੀਂ ਸੰਭਾਲੀਆਂ ਤੇਤੇ ਨਗਰ ਤੇਰੀ ਕੋਸ਼ਿਸ਼ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਨਾਨਕ ਤਿੰਨ ਕੇ ਸੰਗ ਸਾਥ ਵੱਡਿਆ ਸੋਹਕਾਰੀ ਇਸ ਤੇਤੇ ਨਹੀਂ ਸੰਭਾਲੀਆਂ ਤੇਤੇ ਨਗਰ ਤੇਰੀ ਕੋਸ਼ਿਸ਼ ਉਹਦੀ ਵੇਰ ਹੋਏਗੀ ਜੇ ਅਸੀਂ ਆਪਾਂ ਸੱਚਾ ਸੁੱਚਾ ਜੀਵਨ ਜੀਤ ਕਰਾਂਗੇ ਆਪਨੇ ਤੋਂ ਕਮਜ਼ੋਰ ਦਾ ਭਲਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਇਹ ਐਲਐਸੀ ਦਾ ਇੱਕ ਗੋਲਡਨ ਜੁਬਲੀ ਫੰਡ ਹੁੰਦਾ ਉਹ ਫੰਡ ਦੇ ਤਹਿਤ ਜਿਹੜੇ ਸਮਾਜ ਵਿੱਚ ਸਮਾਜ ਦੀ ਸੇਵਾ ਲਈ ਕੋਈ ਅੱਛਾ ਕੰਮ ਕੀਤਾ ਜਾ ਸਕਦਾ ਹੈ ਜਿਹੜੀ ਸੁਸਾਇਟੀਆਂ ਅੱਛਾ ਕੰਮ ਕਰ ਰਹੀਆਂ ਹਨ ਸਿੰਗਲਵਾੜਾ ਸੁਸਾਇਟੀ ਕੀ ਕਰ ਰਹੀ ਹੈ ਕਿਸੇ ਮਦਦ ਦੀ ਲੋੜ ਨਹੀਂ ਇਹ ਕਿਸੇ ਵੀ ਕਿਸੇ ਵੀ ਤਰ੍ਹਾਂ ਦੇ ਇੰਟਰੋਡਕਸ਼ਨ ਦੇ ਮਹਤਾਜ ਨਹੀਂ ਹੈ ਤੇ ਅਸੀਂ ਅਸੀਂ ਸੁਸਾਇਟੀਆਂ ਵਿੱਚ ਐਲਐਸੀ ਆਪਣਾ ਵੀ ਯੋਗਦਾਨ ਪਾ ਸਕੇ ਆਪਣੀ ਸੋਸ਼ਲ ਰਿਸਪੌਂਸਿਬਿਲਟੀ ਪੂਰੀ ਕਰ ਸਕੇ कि इस गोल्डन जुबली फंड ਦੇ ਤਹਿਤ एलएसी ਨੇ ਐ ਐਮਬुलेंस ਸਿੰਗਲਵੜਾ ਨੂੰ ਗਿਫਟ ਕੀਤੀ ਹੈ ਸਿੰਗਲਵੜਾ ਸੁਸਾਇਟੀ ਫੇਮਸ ਹੈ ਪੂਰੇ ਇੰਡੀਆ ਵਿੱਚ ਫੇਮਸ ਹੈ ਸੋ ਇਸ ਤਰ੍ਹਾਂ ਦੀ ਸੁਸਾਇਟੀਆਂ ਨੂੰ ਕੰਟ੍ਰਿਬਿਊਟ ਕਰਨਾ ਇਹਨਾਂ ਦੀ ਹੈਲਪ ਕਰਨਾ ਇਹ ਬਟ ਨੈਚੁਰਲ ਹੈ ਆਈ ਥਿੰਕ ਕੋਈ ਵੀ ਅੱਛੀ ਰਿਸਪਾਂਸਿਬਲ ਸੰਸਥਾ ਔਰ ਇਸ ਤਰ੍ਹਾਂ ਹੋਰ ਕਿਹੜੇ ਸੁਸਾਇਟੀਆਂ ਮਿਲ ਜਾਈਏ ਤੇ ਅਲੱਗ-ਅਲੱਗ ਪੂਰੇ ਇੰਡੀਆ ਪੈਨ ਇੰਡੀਆ ਹੈ ਅਲੱਗ-ਅਲੱਗ ਸੁਸਾਇਟੀਆਂ ਅਕਰੋਸ ਦੀ ਕੰਟਰੀ ਹੈ मेरे को आंकड़े तो नहीं है बट यस इस फंड चो कई जगह बहुत अच्छे अच्छे प्रोजेक्ट्स एल आई सी ने, कैसे गए। ना ने करना कहना बस सेवा करो रबते विश्वास रखो एंड अपने कर्म अच्छी तरह करो इस जगह बैठ तर के ਮੇਰੇ ਖਿਆਲ ਨਾਲ ਇਸ ਤੋਂ ਵੱਡਾ ਹੋਰ ਕੋਈ ਮੈਸੇਜ ਨਹੀਂ ਦਿੱਤਾ ਜਾ ਸਕਦਾ ਮੈਂ ਬਹੁਤ ਐਕਚੁਅਲੀ ਇਸ ਟਾਈਮ ਮੈਂ ਬਹੁਤ ਇਮੋਸ਼ਨਲ ਹਾਂ ਮੇਰੀ ਮਤਲਬ ਹੈ ਨਾ ਇੱਕ ਜ਼ਿੰਦਗੀ ਦਾ ਇੱਕ ਜਦੋਂ ਤੋਂ ਵੱਡੇ ਭਲੇ ਇੱਕ ਇੱਛਾ ਸੀ ਕਿ ਵੀ ਇਸ ਤਰ੍ਹਾਂ ਦੀ ਸੋਸਾਇਟੀ ਜਿਹਦੇ ਭਗਤਪੁਰਨ ਸਿੰਘ ਹੋਣੀ ਜਦੋਂ ਉਹ ਸੀਗੇ ਦਰਬਾਰ ਸਾਹਿਬ ਦੇ ਬਾਹਰ ਉਹਨਾਂ ਨੂੰ ਦੇਖੀਦਾ ਸੀਗਾ ਡਾਕਟਰ ਇੰਦਰਜੀਤ ਸਿੰਘ ਬਾਰੇ ਵੀ ਬਹੁਤ ਸੁਣਿਆ ਹੈ ਅੱਜ ਮੈਂ ਡਾਕਟਰ ਇੰਦਰਜੀਤ ਸਿੰਘ ਦੇ ਨਾਲ ਬੈਠਾ ਮੇਰੇ ਲਈ ਇਸ ਤੋਂ ਵੱਡੇ ਕੋਈ ਗੌਰਵ ਵਾਲੀ ਕੋਈ ਕੋਈ ਅਵਾਰਡ ਕੋਈ ਇਸ ਤੋਂ ਵੱਡਾ ਕੁਝ ਨਹੀਂ ਮੇਰੇ ਲਈ ਮੇਰੇ ਤਾਂ ਬਹੁਤ ਅੱਜ ਭਾਗ ਖੁਲ ਗਏ ਤਾਂ ਹੋਰ ਕੁਝ ਮੈਂ ਕਹਿ ਨਹੀਂ ਸਕਦਾ ਥੈਂਕ ਯੂ